ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਦਰਬਾਰ 'ਚ ਜਾ ਕੇ ਜਦੋਂ ਅਰਦਾਸ ਕਰਦੇ ਹੋ ਨਾ, ਤੇ ਉਹ ਸਿੱਧੀ ਰੱਬ ਤੱਕ ਜਾਂਦੀ ਜੇ, ਕਿਉਂਕਿ ਜਦੋਂ ਬਾਬਾ ਜੀ ਤੁਹਾਡੇ ਲਈ ਬੈਠੇ ਆ ਨਾ, ਉੱਥੇ ਫਿਰ ਮਹਾਰਾਜ ਆਪ ਨਹੀਂ ਨਾ ਕਰ ਸਕਦੇ ਤੁਹਾਨੂੰ। ਬਾਬਾ ਦੀਪ ਸਿੰਘ ਜੀ ਦੀ ਭਗਤੀ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ ਆਪਾਂ। ਬੜਾ ਪ੍ਰਤੱਖੀ ਸਥਾਨ ਹੈ ਜੀ। ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਸਥਾਨ ਤੇ ਜਾ ਕੇ ਜਦੋਂ 5 ਮਿੰਟ ਵੀ ਤੁਸੀਂ ਚਿੱਤ ਲਾ ਕੇ ਉੱਥੇ ਬਹਿ ਕੇ ਮਾਲਕ ਨੂੰ ਯਾਦ ਕਰੋਗੇ ਨਾ, ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿੰਨੀ ਸ਼ਕਤੀ ਹੈ, ਕਿੰਨਾ ਜਪ ਤਪ ਹੈ ਉੱਥੇ। ਤੇ ਜਦੋਂ ਸੱਚੇ ਮਨ ਨਾਲ ਬੰਦਾ ਅਰਦਾਸ ਕਰਦਾ ਨਾ, ਤੇ ਬਸ ਇੰਨਾ ਸਮਝ ਲਿਆ ਕਰੋ ਕਿ ਮਹਾਰਾਜ ਨੇ ਆਪ ਆ ਕੇ ਬਾਂਹ ਫੜ ਲੈਣੀ ਤੁਹਾਡੀ। ਜਿੰਨੇ ਮਰਜ਼ੀ ਦੁੱਖ ਹੋਣ, ਜਿੰਨੀਆਂ ਮਰਜ਼ੀ ਤਕਲੀਫਾਂ ਹੋਣ, ਕਿਸਮਤਾਂ ਦੇ ਪੰਨਿਆਂ ਨੂੰ ਵੀ ਬਦਲਣਾ ਪੈ ਜਾਏਗਾ, ਜਿੱਥੇ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੇ ਤੁਹਾਡੀ ਬਾਂਹ ਫੜ ਲਈ। ਹਰ ਜਗ੍ਹਾ ਤੋਂ ਹਾਰ ਕੇ, ਟੁੱਟ ਕੇ, ਧੋਖੇ ਖਾ ਕੇ, ਦੁਨੀਆ ਦੀਆਂ ਗੱਲਾਂ ਸੁਣ ਕੇ, ਮਿਹਣੇ ਸੁਣ ਕੇ, ਜੇ ਤੁਹਾਨੂੰ ਲੱਗਦਾ ਕਿ ਹੁਣ ਜ਼ਿੰਦਗੀ ਖਤਮ ਹੋਣ ਵਾਲੀ ਹੈ, ਤੁਸੀਂ ਬਸ ਇੱਕ ਵਾਰ ਮੇਰੀ ਗੱਲ ਮੰਨ ਕੇ ਬਾਬਾ ਦੀਪ ਸਿੰਘ ਦੇ ਦਰਬਾਰ 'ਚ ਜਾ ਕੇ ਅਰਦਾਸ ਕਰ ਦਿਓ। ਕੁਛ ਨਹੀਂ ਕਹਿਣਾ ਜ਼ਿਆਦਾ, ਇੱਕੋ ਹੀ ਗੱਲ ਕਹਿ ਦਿਓ, ਬਾਬਾ ਜੀ ਮੈਨੂੰ ਸਾਂਭ ਲਓ, ਮੈਨੂੰ ਬਚਾ ਲਓ। ਬਸ ਫਿਰ ਦੇਖਣਾ ਆਪਣੇ ਆਪ ਕਰਾਮਾਤ ਹੋਏਗੀ। ਤੁਹਾਡੀ ਜ਼ਿੰਦਗੀ ਜਿਹੜੀ ਟੁੱਟੀ ਵੀ ਹੈ ਨਾ, ਆਪਣੇ ਆਪ ਦੇਖਣਾ ਜਰੀਏ ਕੀ ਬਣ ਜਾਣੇ ਉਹ ਨਹੀਂ ਪਤਾ, ਪਰ ਬਾਬਾ ਜੀ ਨੇ ਤੁਹਾਨੂੰ ਆਪਣੇ ਆਪ ਹੀ ਸਾਂਭ ਲੈਣਾ ਜੇ। ਜਿਹੜਾ ਸੱਚੇ ਮਨ ਨਾਲ ਅਰਦਾਸ ਕਰਦਾ ਨਾ, ਉਹਦੀ ਅਰਦਾਸ ਕਦੇ ਖਾਲੀ ਨਹੀਂ ਜੇ ਜਾਂਦੀ। ਇਹ ਮੇਰਾ ਸੱਚਾ ਵਿਸ਼ਵਾਸ ਜੇ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤੇ। ਆਪਾਂ ਤਾਂ ਸਵੇਰੇ ਉੱਠਦੇ ਹੀ ਕੋਈ ਵੀ ਕੰਮ ਕਰਨ ਤੋਂ ਪਹਿਲੇ ਜ਼ਰੂਰ ਅਰਦਾਸ ਕਰੀਦੀ ਹੈ।